ਕੀ ਮਾਮਲਾ ਹੋਇਆ ਜੀ?
ਅ, ਅੱਜ ਆਪਣਾ ਸ਼ੇਖ ਚੱਕ ਦੇ ਵਿੱਚ ਅ, ਦੁਕਾਨ ਹੈਗੀ ਹੈ।
ਆਈਡੀਆ ਨਾ ਲਈ।
ਸ਼ੇਖ ਚੱਕ ਦੇ ਵਿੱਚ ਦੁਕਾਨ ਤੇ ਤਿੰਨ ਜਿਹੜੇ ਅਣਪਛਾਤੇ ਨੌਜਵਾਨ ਸੀਗੇ, ਉਹ ਅ, ਦੁਕਾਨ ਤੇ ਫਾਇਰ ਕਰਕੇ ਗਏ ਸੀਗੇ। ਉਸ ਤੋਂ ਬਾਅਦ ਸਾਡੇ ਡੀਐਸਪੀ ਅਤੁਲ ਸੋਨੀ ਨੂੰ ਅ, ਉਹਨਾਂ ਨੇ ਇਤਲਾਹ ਦਿੱਤੀ ਕਿ ਬਈ ਆ ਫਲਾਣੇ ਕੁਝ ਤਿੰਨ ਬੰਦੇ ਜਿਹੜੇ ਮੋਟਰਸਾਈਕਲ ਤੇ ਫਾਇਰਿੰਗ ਕਰਕੇ ਗਏ ਆ। ਤੇ ਉਸੇ ਵੇਲੇ ਸਾਡੀ ਜਿਹੜੀ ਅ, ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੀ ਪੁਲਿਸ ਫੋਰਸ ਸੀਗੀ ਤੇ ਸੀਆਈਏ ਆਪਣੇ ਐਸਪੀਡੀ ਜਿਹੜੇ ਅਜੇ ਰਾਜ, ਇਹਨਾਂ ਦੀ ਸੁਪਰਵਿਜ਼ਨ ਹੇਠ ਟੀਮ ਐਕਟਿਵ ਹੁੰਦੀ ਹੈ। ਤੇ ਜਿਹੜੇ ਇਹ ਤਿੰਨ ਨੌਜਵਾਨ ਸੀਗੇ, ਇਹ ਫ- ਸ਼ੇਖ ਚੱਕ ਤੋਂ ਤਰਨਤਾਰਨ ਸਿਟੀ ਵੱਲ ਨੂੰ ਜਾ ਰਹੇ ਸੀਗੇ। ਪਿੱਛੇ ਉਹ ਆਪਣੀ ਜਿਹੜੀ ਐਸਐਚਓ ਗੋਇੰਦਵਾਲ ਦੀ ਤੇ ਡੀਐਸਪੀ ਅਤੁਲ ਸੋਨੀ ਦੀ ਪਾਰਟੀ ਨਾਲ ਚੇਸ ਕਰਦੀ ਹੈ ਤੇ ਗੋਇੰਦਵਾਲ ਆਪਣਾ ਸਿਟੀ ਤਰਨਤਾਰਨ ਵੱਲੋਂ ਜਿਹੜੀ ਆਪਣੀ ਸੀਆਈਏ ਦੀ ਟੀਮ ਤੇ ਐਸਐਚਓ ਸਦਰ ਅ, ਜਿਹੜੇ ਸਬ ਇੰਸਪੈਕਟਰ ਗੁਰਮੁਖ ਨੇ, ਉਹਨਾਂ ਦੀ ਟੀਮ ਜਿਹੜੀ ਇਹਨਾਂ ਦਾ ਪੀ- ਇਹ- ਇਹ- ਇਹਨਾਂ ਦੇ ਮਗਰ ਲੱਗ ਜਾਂਦੀ ਹੈ। ਜਦੋਂ ਉਹ ਸਾਹਮਣੇ ਤੋਂ ਪੁਲਿਸ ਨੂੰ ਇਹ ਵੇਖਦੇ ਆ ਤੇ ਪਿੱਛੇ ਜਿਹੜੀ ਪੁਲਿਸ ਲੱਗੀ ਹੋਈ ਸੀਗੀ, ਉਹਨਾਂ ਨੂੰ ਵੇਖ ਕੇ ਇਹ ਬਚਣ ਲਈ ਜਿਹੜੀ ਹੈ ਮੋਟਰਸਾਈਕਲ ਇਹਨਾਂ ਦੀ ਖੇਤਾਂ ਹੇਠ ਡਿੱਗ ਪੈਂਦੀ ਹੈ ਤੇ ਉਹ ਡ- ਡਿੱਗਣ ਕਾਰਨ ਜਿਹੜੇ ਇੱਕ ਦੋਸ਼ੀ ਦੀ ਮੌਕੇ ਤੇ ਹੀ ਅ, ਮੌਤ ਹੋ ਜਾਂਦੀ ਹੈ ਤੇ ਬਾਕੀ ਦੋ ਨੂੰ ਪੁਲਿਸ ਵੱਲੋਂ ਕਾਮੀ- ਅ, ਕਾਮਯਾਬੀ ਨਾਲ ਕਾਬੂ ਕਰ ਲਿਆ ਗਿਆ ਹੈ। ਇਹਨਾਂ ਕੋਲੋਂ ਦੋ ਜਿਹੜੇ ਪਿਸਟਲ, ਸੋਫਿਸਟੀਕੇਟਡ ਪਿਸਟਲ ਨੇ, ਉਹ ਬਰਾਮਦ ਕਰ ਲਏ ਗਏ ਹੈ ਤੇ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਤੋਂ ਹੀ ਸਾਹਮਣੇ ਆਇਆ ਕਿ ਜਿਹੜਾ ਸੱਤਾ ਨੌਸ਼ਹਿਰਾ ਗੈਂਗ ਹੈ, ਉਹਦੇ ਨਾਲ ਸੰਬੰਧ ਰੱਖਦੇ ਨੇ।
ਸਰ, ਇਹ ਜਿਹਨੇ ਗੋਲੀ ਫਾਇਰਿੰਗ ਕੀਤੀ ਆ, ਉਹ ਕੀ ਬੰਦੇ ਦਾ ਅਹ, ਇਹ ਹੈਗਾ ਆਇਡੈਂਟੀਟੀ ਔਰ ਕਿੰਨੀ ਕੁ ਗੋ- ਉਹਦੇ ਕੋਲ ਕਿੰਨੇ ਫਰੋਤੀ ਮੰਗੀ ਸੀ ਇਹਨਾਂ ਨੇ?
ਪਿਛੋਕੜ ਕੀ ਹੈਗਾ ਇਸ ਇਹਨਾਂ ਦਾ?
ਇਹਨਾਂ ਨੇ ਦੇਖੋ ਜੀ, ਹੁਣ ਅ, ਅ, ਹੁਣੇ ਹੀ ਇਹ ਹਾਦਸਾ ਹੋਇਆ, ਇਹ ਜ- ਜਿਹੜਾ ਆਪਣੀ ਵਾਰਦਾਤ ਹੋਈ ਹੈ ਤੇ ਆਪਣੀ ਤਫਤੀਸ਼ ਚੱਲ ਰਹੀ ਹੈ। ਅ, ਜ- ਜਿਹੜੀ ਕਿ ਗੱਲ ਸਾਹਮਣੇ ਆਈ ਹੈ, ਇੱਕ ਬੰਦਾ ਜਿਹੜਾ ਸ਼ਾਇਦ ਜਲੰਧਰ ਤੋਂ ਬਿਲੋਂਗ ਕਰਦਾ ਹੈ, ਜਿਹੜਾ ਮਰਨ ਵਾਲਾ ਹੈ ਇਹ ਹੋਠੀਆਂ ਤੋਂ ਬਿਲੋਂਗ ਕਰਦਾ ਹੈ ਤੇ ਬਾਕੀ ਜਿਹੜੇ ਦੋ ਦੋਸ਼ੀ ਫੜੇ ਉਹਨਾਂ ਕੋਲੋਂ ਜਿਹੜੀ ਪੁੱਛਗਿੱਛ ਕਰੀ ਜਾਏਗੀ ਤੇ ਜਿਹੜੀ ਪੂਰੀ ਪਿਕਚਰ ਹੈ ਫਿਰ ਤੁਹਾਨੂੰ ਕੱਲ ਕਲੀਅਰ ਕੀਤੀ ਜਾਵੇਗੀ।
ਤੇ ਸਰ, ਜਿਹੜਾ ਬੰਦਾ ਦੂਸਰਾ ਭੱਜ ਗਿਆ ਜਿੱਥੇ ਗੋਲੀ ਮਾਰੀ ਇਹਨਾਂ ਨੇ?
ਹਾਂਜੀ, ਉਹ ਅ, ਜਿਹੜੀ ਇਹਨਾਂ ਨੇ ਗੋਲੀ ਚਲਾਈ ਸੀ, ਉਹਦੇ ਉਹਦੇ ਵਿੱਚ ਕੋਈ ਇੰਜਰਡ ਨਹੀਂ ਹੋਇਆ, ਅ, ਉਹਦੇ ਵਿੱਚ ਬਚਾਵ ਰਿਹਾ ਤੇ ਆਪਣਾ ਬੜੀ ਬਹਾਦਰੀ ਨਾਲ ਇਹਨਾਂ ਨੇ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕੀਤਾ ਗਿਆ।
ਇਹ ਕੱਲ੍ਹ ਦੇ ਫੋਨ ਆਉਣ ਡਿਆ ਜੀ ਰਾਤ ਦੇ ਛੋਟੇ ਨੂੰ ਮੇਰੇ ਤੋਂ।
ਇੱਕੋ ਮਿੰਟ, ਕੋਈ ਪਿੱਛੇ ਕਰ ਲੈ।
ਦੁਬਈ ਗਿਆ ਸੀ, ਉਹਨੂੰ ਫੋਨ ਕੀਤਾ ਪਹਿਲਾਂ ਵੀ ਵੀਹ ਲੱਖ ਰੁਪਇਆ ਦਿਓ ਫਰੋਤੀ, ਉਹਨੇ ਮਨਾ ਮੁਨਾ ਕੀਤਾ। ਅੱਜ ਫੇਰ ਇਹਨਾਂ ਦਾ ਸਾਢੇ ਕੁ ਤਿੰਨ ਚਾਰ ਵਜੇ ਫੋਨ ਆਇਆ ਪੈਸੇ ਤੇ, ਮੈਂ ਕਿਹਾ ਵੀ ਪੈਸੇ ਤੇ ਹੈ ਨਹੀਂ ਸਾਡੇ ਕੋਲ। ਤੇ ਮੁੜ ਕੇ ਕਹਿੰਦੇ ਵੀ ਫਿਰ ਨਹੀਂ ਹੈਗੇ ਤੇ ਫਿਰ ਤੁਸੀਂ ਆਪਣਾ ਤੁਸੀਂ ਕਰ ਲਓ ਪਾਠ ਪੂਜਾ, ਫਿਰ ਕਰਦੇ ਤੁਹਾਡੇ ਨਾਲ ਗੱਲ। ਉਹ ਤੋਂ ਬਾਅਦ ਦੋਵਾਂ ਘੰਟਿਆਂ ਬਾਅਦ ਆ ਗਏ ਤੇ ਆ ਗੋਲੀਆਂ ਚਲਾ ਗਏ ਜੀ।
ਕੌਣ ਸੀਗੇ, ਕੀ ਨਾਂ ਇਹਨਾਂ ਦਾ?
ਮੁੰਡਿਆਂ ਦੇ ਨਾਂ ਤੇ ਨਹੀਂ ਪਤਾ ਲੱਗੇ ਜੀ।
ਨਾਂ ਨਹੀਂ ਪਤਾ।
ਉੱਦਾਂ ਮੈਂ ਅਸੀਂ ਮਗਰ ਗਏ, ਮੁੜ ਕੇ ਕੰਗਾਂ ਤੋਂ ਘੁੰਮ ਕੇ ਫੜੇ ਗਏ ਬੰਦੇ ਉਧਰ ਤਿੰਨੇ ਹੀ।
ਤੇ ਕਿੰਨੇ ਕੁ ਸਮੇਂ ਤੋਂ ਫੋਨ ਆ ਰਿਹਾ ਸੀ?
ਕੱਲ ਰਾਤੀ ਆਇਆ ਜੀ ਸਾਢੇ ਨੌ ਵਜੇ ਤੇ ਅੱਜ ਸ਼ਾਮੀ ਆ
ਕਿੰਨੀ ਫਰੋਤੀ ਮੰਗੀ ਸੀ?
ਕੀ ਦੱਸਦੇ ਸੀ, ਕੌਣ ਹੈਗੇ ਅਸੀਂ?
ਵੀਹ ਲੱਖ ਰੁਪਇਆ। ਉਹ ਕਹਿੰਦੇ ਵੀ ਅਸੀਂ ਸੱਤੇ ਤੇ, ਅਹ, ਸ਼ਹਿਰੇ ਵਾਲਾ ਸੱਤਾ ਬੋਲਣਾ ਤੁਹਾਡੇ ਪੈਸੇ
ਕਿਹੜੇ ਗਰੁੱਪ ਦੇ ਆ,
ਕਿੰਨੀ ਫਰੋਤੀ ਮੰਗੀ ਸੀ ਤੁਹਾਡੇ ਕੋਲ?
ਵੀਹ ਲੱਖ।
ਤੇ ਹੁਣ ਜਿਹੜੇ ਇੱਕ ਤਾਂ ਦੱਸਿਆ ਜਾ ਰਿਹਾ ਇੱਕ ਜਿਹੜਾ ਨੌਜਵਾਨ ਡੈੱਡ ਹੋ ਗਿਆ, ਉਹ ਕੀ ਮਾਮਲਾ ਸਾਰਾ?
ਹਾਂਜੀ ਹਾਂਜੀ
ਜਿਹੜਾ ਇੱਕ ਨੌਜਵਾਨ ਡੈ ਉੱਥੇ ਡੈੱਡ ਬੋਡੀ ਮਿਲੀ ਹੈ,
ਲੁਟੇਰਾ ਜਿਹੜਾ ਇੱਕ ਕਹਿੰਦੇ ਸੀ ਲੁੱਟਣ ਆਏ ਸੀਗੇ, ਵਾਰਦਾਤ ਕਰਨ ਆਏ ਸੀਗੇ, ਉਹਨਾਂ ਚੋਂ ਇੱਕ ਦੀ ਮੌਤ ਹੋ ਚੁੱਕੀ ਆ ਗਾੜੀ ਸੜਕ ਤੇ, ਤੇ ਉਹ ਕੀ?
ਹਾਂਜੀ ਹਾਂ,
ਕੀ ਮਾਮਲਾ ਲੱਗਦਾ ਤੁਹਾਨੂੰ ਉਹਦੇ ਬਾਰੇ?
ਮਾਮਲਾ ਭਾਜੀ ਐਕਸੀਡੈਂਟ 'ਚ ਹੀ ਹੋਇਆ।
ਮਰਨਾ ਹੀ ਸਾਰੇ ਜਦੋਂ ਐਕਸੀਡੈਂਟ, ਜਦੋਂ ਮੰਨ ਲਓ ਉਹਨਾਂ ਭਜਾਏ ਮੋਟਰਸਾਈਕਲ ਤੇ ਮਰਨਾ ਸੀ, ਵੱਜਣਾ ਤਾਂ ਹੈ ਹੀ ਕਿਸੇ ਨਾ ਕਿਸੇ 'ਚ।
ਐਕਸੀਡੈਂਟ 'ਚ ਹੋਇਆ, ਉਹਨਾਂ ਦਾ ਪਿੱਛਾ ਕੀਤਾ ਉਹਨਾਂ ਦਾ ਐਕਸੀਡੈਂਟ 'ਚ ਮੌਤ ਹੋ ਗਈ।
ਫਿਰ ਅਸੀਂ ਉਹਨਾਂ ਦੇ ਮਗਰ ਹਾਂ।
ਇੱਕ ਮਿੰਟ ਖਲੋ ਯਾਰ, ਇੱਧਰ।